ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਸਪੈਸ਼ਲੀ ਵੱਲਾ ਮੰਡੀ ਦੇ ਵਿੱਚੋਂ, ਕਿ ਦੋ ਨੰਬਰ ਦੇ ਵਿੱਚ ਇੱਥੇ ਪਸ਼ੂ ਆਉਂਦੇ ਆ ਕਾਫੀ ਮਾਤਰਾ ਦੇ ਵਿੱਚ, ਚੰਗੇ ਚੰਗੇ ਪਸ਼ੂ ਆਉਂਦੇ ਜੇ। ਤਰ੍ਹਾਂ ਤੁਸੀਂ ਵੇਖ ਸਕਦੇ ਜੇ ਨੀਲੀ ਰਾਵੀ ਦੀ ਕੱਟੀ ਆ, ਮਸਾਂ ਹੀ ਇੱਕ ਡੇਢ ਕੁ ਸਾਲ ਦੀ ਹੋਵੇ ਕਰਮ ਵਾਲੀ। ਤੇ ਚਲੋ ਇੱਥੇ ਰਲ ਮਿਲ ਕੇ ਸਾਰੇ ਭਰਾ ਪਹੁੰਚਿਆ ਕਰੋ। ਤੇ ਬਾਕੀ ਅਸੀਂ ਆਪਣਾ ਤੁਹਾਡਾ ਨੰਬਰ ਦੇ ਦਿੰਦੇ ਆ ਨੱਬੇ ਚਾਰ ਸਤਾਰਾਂ ਤੇ ਛਿਆਨਵੇਂ ਸੱਤ ਤਿਰਾਸੀ, ਤੇ ਵੀਰ ਨਾਲ ਤੁਸੀਂ ਗੱਲਬਾਤ ਕਰਕੇ ਪੁੱਛ ਸਕਦੇ। ਤੇ ਵੀਰ ਬਗੀਚਾ ਵੀ ਪਹੁੰਚਿਆ ਸੀ ਤੇ ਵੀਰ ਨੇ ਘੱਟੋ ਘੱਟ ਨਹੀਂ ਤੇ ਪੰਜ ਛੇ ਕੱਟੀਆਂ ਛਡਾਈਆਂ ਅੱਜ। ਤੇ ਚਲੋ ਮਹਾਰਾਜ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਵੀਰ ਨੂੰ, ਕਿਉਂਕਿ ਚਲੋ ਭਲਾ ਹੀ ਆਏ। ਸਭ ਤੋਂ ਵੱਡੀ ਮੇਨ ਗੱਲ ਹੁੰਦੀ ਆ ਵੀ ਭਲਾ ਕਰਨਾ ਚਾਹੀਦਾ। ਤੇ ਦਿਖਾਉਂਦੇ ਆ ਵੀਰ ਨਾਲ ਵੀ ਆਪਾਂ ਕਰਦੇ ਆ ਗੱਲਬਾਤ ਵੀਰ ਬਗੀਚੇ ਨਾਲ। ਤੇ ਵੀਰ ਨੇ ਮੀਣੀ ਇੱਕ ਕੱਟੀ ਲਈ ਆ ਬੜੇ ਟੌਪ ਦੀ। ਤੇ ਤੁਹਾਨੂੰ ਪਤਾ ਕਿ ਇੱਥੇ ਥੋੜ੍ਹਾ ਜਿਹਾ ਇੱਕ ਪ੍ਰੋਬਲਮ ਵੀ ਆਉਂਦੀ ਆ ਕਿ ਵੀਡੀਓ ਥੋੜ੍ਹੀ ਜਿਹੀ ਪਰਦੇ ਨਾਲ ਬਣਾਉਣੀ ਪੈਂਦੀ ਆ, ਕਿਉਂਕਿ ਇੱਥੇ ਵੀਡੀਓ ਬਣਾਉਣ ਨਹੀਂ ਦਿੰਦੇ। ਇਸ ਕਰਕੇ ਚਲੋ ਉਸ ਹਿਸਾਬ ਨਾਲ ਆਪਾਂ ਦਿਖਾਵਾਂਗੇ। ਬਾਕੀ ਵੀਰਾਂ ਭਰਾਵਾਂ ਦੀ ਵਾਧੂ ਸਪੋਰਟ ਆ, ਚਲੋ ਪਿਆਰ ਕਰਦੇ ਆ। ਤੇ ਆਹ ਵੇਖ ਸਕਦੇ ਜੇ ਨੀਲੀ ਰਾਵੀ ਦੀ ਕੱਟੀ ਆ ਸਾਰੀ ਡੇਢ ਕੁ ਸਾਲ ਦੀ। ਤੇ ਬਾਈ ਨਾਲ ਕੀਤੀ ਸੀ ਗੱਲਬਾਤ, ਬਾਈ ਕਹਿੰਦਾ ਕਿ ਆਪਣੇ ਕੋਲ ਨੰਬਰ ਤਾਂ ਹੈ ਨਹੀਂ, ਕੋਈ ਇੱਥੇ ਆ ਜੇ ਵੀਰ ਭਰਾ ਤੇ ਚੱਲ ਆਪਾਂ ਦੇ ਦਾਂਗੇ ਕੱਟੀ ਉਹਨੂੰ। ਤੇ ਚਲੋ ਵੀਰਾਂ ਭਰਾਵਾਂ ਨੇ ਬਹੁਤ ਹੀ ਪਿਆਰ ਬਖਸ਼ਿਆ ਵਾ। ਘੁੰਮ ਫਿਰ ਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵੱਲੇ ਦੀ ਮੰਡੀ ਦਾ ਮਾਹੌਲ ਝੌਲ। ਲਓ ਜੀ, ਆਪਾਂ ਘੁੰਮ ਫਿਰ ਕੇ ਦਿਖਾਉਂਦੇ ਹਾਂ ਮੰਡੀ ਦਾ ਮਾਹੌਲ ਝੌਲ ਤੇ ਵੀਰ ਨਾਲ ਵੀ ਆਪਾਂ ਕਰਾਂਗੇ ਗੱਲਬਾਤ। ਵੀਰ ਬਗੀਚਾ ਵੀ ਪਹੁੰਚਿਆ ਵਾ ਤੇ ਆਹ ਵੀ ਵੇਖ ਸਕਦੇ ਤੁਸੀਂ, ਇਹ ਵੀ ਮੀਣੀਆਂ ਦੇ ਵਿੱਚ ਹੀ ਆਉਂਦੀ ਆ। ਬਹੁਤ ਹੀ ਚੰਗੇ ਚੰਗੇ ਪਸ਼ੂ ਆਉਂਦੇ ਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਭਲਾ ਹੋ ਸਕੇ ਇਹਨਾਂ ਦਾ, ਕਿਉਂਕਿ ਕਈ ਵੇਲੇ ਉਹ ਵੀਰਾਂ ਤੱਕ ਵੀਡੀਓ ਪਹੁੰਚਦੀ ਨਹੀਂ ਹੈ ਜਿਨ੍ਹਾਂ ਨੇ ਮਾਲ ਖਰੀਦਣਾ ਹੁੰਦਾ ਇੱਥੇ ਆ ਕੇ। ਤਾਂ ਕਰਕੇ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਚਲੋ ਜ਼ਰੂਰ ਪਹੁੰਚਿਆ ਕਰੋ। ਤੇ ਵੱਲੇ ਮੰਡੀ ਆਪਾਂ ਵੌਇਸ ਰਿਕਾਰਡ ਕੀਤੀ ਸੀ ਉੱਥੇ ਤੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਇਸ ਕਰਕੇ ਚਲੋ ਕੋਈ ਗੱਲ ਨਹੀਂ ਆ। ਤੇ ਘੁੰਮ ਫਿਰ ਕੇ ਆ ਵੇਖੋ ਜੀ ਨਿੱਕੇ ਨਿੱਕੇ ਜਾਨਵਰ, ਇਹਨਾਂ ਦਾ ਕੀ ਕਸੂਰ ਆ। ਆ ਵੀਰ ਬਗੀਚਾ। ਲਓ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਓ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਘੁੰਮ ਫਿਰ ਕੇ ਆਪਾਂ ਹੋਰ ਵੀ ਦਿਖਾਉਂਦੇ ਆ। ਤੇ ਇੱਧਰ ਆ ਵੀਰ ਨੇ ਜੋੜਾ ਹੀ ਫੜਿਆ ਹੱਥ ਦੇ ਵਿੱਚ ਤੇ ਦੋਵੇਂ ਇਹ ਤੇ ਚਲੋ ਬਾਈ ਕਹਿੰਦਾ ਕਿ ਬਣਨ ਯੋਗ ਨਹੀਂ ਆ, ਇਹਨਾਂ ਦਾ ਚਲੋ ਕੋਈ ਕਹਿ ਵੀ ਨਹੀਂ ਸਕਦੇ। ਤੇ ਬਗੀਚੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਸ ਠੀਕ ਠਾਕ, ਵਧੀਆ ਭਾਜੀ।
ਕਿੰਨੇ ਲਏ ਅੱਜ ਫਿਰ?
ਅੱਜ ਭਾਜੀ ਆਪਾਂ ਚਾਰ ਕੱਟੀਆਂ ਲਈਆਂ ਜੀ।
ਠੀਕ ਆ, ਚਾਰ ਕੱਟੀਆਂ ਲਈਆਂ ਜੇ ਵੀਰ ਬਗੀਚੇ ਨੇ।
ਹਾਂਜੀ ਹਾਂਜੀ।
ਤੇ ਆਪਾਂ ਦਿਖਾ ਵੀ ਦਿੰਨੇ ਆ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਮੰਡੀ ਦੇ ਬਾਰੇ?
ਇਸ ਮੰਡੀ ਬਾਰੇ ਮੇਰਾ ਇਹੋ ਹੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਭੈਣ ਭਰਾ ਯੋਗਦਾਨ ਪਾਉਣ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ।
ਠੀਕ ਹੈ ਨਾ? ਕੋਈ ਇੱਕ ਛਡਾ ਸਕਦਾ, ਕੋਈ ਦੋ ਛਡਾ ਸਕਦਾ, ਚੰਗੀਆਂ ਕੱਟੀਆਂ ਛਡਾਈਏ, ਕਿਉਂਕਿ ਜਿਹੜੀਆਂ ਬੰਨ ਯੋਗ ਆ।
ਬਿਲਕੁਲ ਬਿਲਕੁਲ ਜੀ, ਜਿਹੜੀਆਂ ਅਜੇ ਬਣਨ ਯੋਗ ਹੈ ਨਾ,
ਤੇ ਨੰਬਰ ਦੋ ਆ ਵੀ ਜਦੋਂ ਹੁਣ ਪਸ਼ੂ ਘਟਦੇ ਜਾਂਦੇ ਤਾਂ ਹੀ ਇੰਨੇ ਇੰਨੇ ਮੁੱਲ ਹੁੰਦੇ ਜਾਂਦੇ ਪਸ਼ੂਆਂ ਦੇ।
ਹਾਂ ਰੇਟ ਵੱਧਦੇ ਜਾਂਦੇ, ਤਾਂ ਕਰਕੇ ਰੇਟ ਵੱਧ ਜਾਂਦੇ, ਕਿਉਂਕਿ ਆਪਾਂ ਦੋ ਨੰਬਰ ਦੇ ਵਿੱਚ ਜ਼ਿਆਦਾ ਫੜਾਈ ਜਾਂਦੇ ਆ ਤੇ ਪ੍ਰਜਾਤੀ ਜਿਹੜੀ ਘਟਦੀ ਜਾਂਦੀ ਆ।
ਬਿਲਕੁਲ ਬਿਲਕੁਲ ਭਾਜੀ। ਹਾਂ, ਬਿਲਕੁਲ ਬਿਲਕੁਲ। ਤੇ ਬਾਕੀ ਸਾਰੇ ਜਿੰਨੇ ਵਪਾਰੀ ਭਰਾ ਏ, ਇਹੋ ਹੱਥ ਜੋੜ ਕੇ ਬੇਨਤੀ ਵੀ ਤੁਹਾਡੇ ਹਿੱਸੇ ਇੱਕ ਆਉਂਦੀ, ਇੱਕ ਛਡਾ ਲਓ, ਚਾਰ ਛਡਾ ਲਓ, ਜਿੰਨੇ ਜੋ ਵੀ ਹੈਗੇ।
ਹਾਂਜੀ ਹਾਂਜੀ, ਹਜ਼ਾਰਾਂ ਹੀ ਚਲੋ ਹਜ਼ਾਰਾਂ ਹੀ ਵਪਾਰੀ ਆ ਸਾਰੇ ਭਰਾ, ਤੇ ਰਲ ਕੇ ਜੇ ਇੱਕ ਇੱਕ ਵੀ ਛਡਾਉਣ ਨਾ ਤੇ ਕੋਈ ਗੱਲਬਾਤ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਤੇ ਇਸ ਤਰ੍ਹਾਂ ਰਲ ਮਿਲ ਕੇ ਆ ਵੇਖੋ ਜੀ ਕਿੱਡੇ ਟੌਪ ਦੀ ਆ ਝੋਟੀ।
ਹਾਂਜੀ।
ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਲੈ ਜੂ ਛਡਾ ਕੇ ਤੇ ਚਲੋ, ਨਹੀਂ ਤੇ ਦੋ ਨੰਬਰ 'ਚ ਤੇ ਜਾਣਾ ਹੀ ਜਾਣਾ ਵਿਚਾਰੀ ਨੇ। ਬਹੁਤ ਹੀ ਮਾਤਰਾ ਦੇ ਵਿੱਚ ਪਹੁੰਚਦੇ ਨਾ ਪਸ਼ੂ ਇੱਥੇ।
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ।
ਹਾਂ, ਤੇ ਆਹ ਵੇਖ ਚੱਡਾ ਚੁੱਡਾ ਵੀ ਚੰਗਾ ਵਾ।
ਆਹ ਵੇਖੋ, ਮੈਂ ਇਹ ਕੁੜੀ ਡੇਢ ਲੱਖ ਦੀ ਮੈਂ ਆ, ਤੇ ਮੰਨ ਲਓ ਇਹ ਹੁਣ ਘਰ ਆਇਆਂ ਦੀ ਵੀ ਹੈਗੀ ਨਾ, ਵੀ ਬਣਾਉਣ ਵੀ ਇੱਥੇ ਪੈਸੇ ਲਾ ਲੈਣਾ ਦੋ ਹਜ਼ਾਰ ਰੁਪਈਆ, ਫਰਕ ਨਹੀਂ ਪੈਂਦਾ ਭਾਜੀ।
ਬਿਲਕੁਲ ਬਿਲਕੁਲ ਜੀ, ਕੋਈ ਫਰਕ ਨਹੀਂ ਪੈਂਦਾ ਤੇ ਆਪਾਂ ਸਾਂਭਣ ਦੁੱਖੋਂ ਵੇਚ ਦਿੰਦੇ ਆ,
ਬਸ ਬਸ, ਤੇ ਮੁੜ ਕੇ ਆਪਾਂ ਸੱਜਣਾ ਮਈਆਂ ਨੂੰ ਪੈਂਦੇ, ਉਹ ਮਹਿੰਗੀਆਂ ਏ।
ਉਹ ਮਹਿੰਗੀਆਂ ਪੈਂਦੀਆਂ, ਡੇਢ ਡੇਢ ਦੋ ਦੋ ਦੀਆਂ ਆਪਾਂ ਲੈਂਦੇ ਆ, ਤੇ ਜੇ ਇਹਨਾਂ ਦੀ ਮੰਨ ਲਓ ਦੋ ਚਾਰ ਹਜ਼ਾਰ ਲੱਗ ਜੂਗਾ, ਕੋਈ ਫਰਕ ਨਹੀਂ ਪੈਂਦਾ।
ਹਾਂ ਹਾਂ, ਆਹ ਵੇਖੋ ਕਿੰਨਾ ਹੀ ਪਸ਼ੂ ਆ ਇੱਧਰ ਵੀ, ਆ ਮਾਰੋ ਕੈਮਰਾ ਵੇਖੋ। ਤੇ ਆਹ ਆਪਾਂ ਕੱਟੀ ਲਈ ਜੇ ਭਾਜੀ ਹੁਣ।
ਠੀਕ ਆ ਜੀ, ਆਹ ਵੀਰ ਨੇ ਲਈ ਜੇ ਕਟੀ ਮੀਣੀ।
ਹਾਂ, ਆਹ ਮਿਨੀ ਕੱਟੀ, ਤਿੰਨ ਕੱਟੀਆਂ ਉਧਰ ਲੱਦੀਆਂ, ਆਹ ਮਿਨੀ ਕੱਟੀ ਲਈ ਜੇ ਹੁਣ ਸੇ।
ਠੀਕ ਆ ਠੀਕ ਆ ਠੀਕ ਹੈ
ਹਾਂ, ਬਹੁਤ ਹੀ ਵਧੀਆ ਕੱਟੀ ਆ, ਜਾਤ ਨਸਲ ਵਾਲੀ ਆ ਵੀ ਲਈ, ਸਿੰਗ ਵੀ ਇਹਦੇ ਹਿਲਦੇ ਜੇ।
ਠੀਕ ਆ ਠੀਕ ਆ ਠੀਕ ਹੈ ਜੀ।
ਹਾਂਜੀ, ਹੂੰ
ਸਿੰਗ ਵੀ ਹਿੱਲਦੇ ਜੇ ਤੇ ਚੰਗੇ ਰਿਕਾਰਡ ਦੀ ਆ ਝੋਟੀ ਹਨਾ।
ਹਾਂ, ਆ ਵੇਖੋ ਬਹੁਤ ਚੰਗੀ ਕੱਟੀ ਆ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਉਮਰ ਸਾਰੀ ਇਹਦੀ ਡੇਢ ਪੌਣੇ ਦੋ ਸਾਲ ਜੀ।
ਠੀਕ ਹੈ ਜੀ, ਚੰਗੀ ਤਿਆਰ ਹੋ ਜੂਗੀ ਸਾਂਭ ਲਈ ਤੇ ਹਨਾ।
ਬਹੁਤ ਵਧੀਆ ਭਾਜੀ, ਬਹੁਤ ਵਧੀਆ ਹੋਊਗੀ।
ਤੇ ਚਲੋ ਸੇਵਾ ਕਰਨੀ ਚਾਹੀਦੀ ਆ।
ਹਾਂਜੀ, ਸੇਵਾ ਚਲੋ ਭਾਜੀ ਕੀਤੀਆਂ ਹੀ ਆ, ਸਿੰਗ ਵੀ ਇਹਦੇ ਹਿਲਦੇ ਜੇ ਦੋਵੇਂ, ਆ ਵੇਖ ਲਓ।
ਆਹ ਵੇਖੋ ਜੀ, ਸਿੰਗ ਦੋਵੇਂ ਹਿੱਲਦੇ ਆ ਐ ਜਿਸ ਤਰ੍ਹਾਂ ਮੋਰੀ ਨਹੀਂ ਆਪਾਂ ਪੁੱਟਦੇ।
ਹਾਂਜੀ, ਇਸ ਵੀਰ ਕੋਲ ਲਈ ਆਪਾਂ।
ਠੀਕ ਆ ਜੀ, ਆਹ ਵੀਰ ਦੇ ਕੋਲੋਂ ਲਈ ਜੇ ਬਾਈ ਨੇ।
ਹਾਂਜੀ ਹਾਂਜੀ, ਇਹ ਵੀਰ ਦਾ ਪਿੰਡ ਲਵਾਰਕਾ ਏ।
ਠੀਕ ਆ ਠੀਕ ਆ, ਤੇ ਚਲੋ ਹਨਾ ਜਾਨ ਬਚ ਗਈ ਆ।
ਹਾਂਜੀ, ਜਾਨ ਨਾਲੇ ਵੱਜ ਗਈ, ਨਾਲੇ ਕੱਟੀ ਨਸਲ ਦੀ।
ਕੱਟੀ ਨਸਲ ਦੀ ਨਹੀਂ ਤੇ ਹਨਾ ਦੋ ਨੰਬਰ ਦੇ ਵਿੱਚ ਕੀਤਾ ਨਾ ਕੀ ਕਰਨਾ ਸੀ, ਵੱਢ ਦੇਣੀ ਸੀ ਜਾ ਕੇ ਨਾ।
ਬਿਲਕੁਲ ਬਿਲਕੁਲ ਭਾਜੀ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਕਿਸੇ ਨੇ ਵੀਰ ਨੇ ਲੈਣੀ ਹੋਵੇ, ਆਪਾਂ ਤੇਈ ਹਜ਼ਾਰ ਦੀ ਕੱਟੀ ਲਈ ਆ, ਠੀਕ ਆ, ਆਪਾਂ ਮੁਨਾਫਾ ਨਹੀਂ ਲਵਾਂਗੇ, ਤੇਈ ਦੀ ਦੇ ਦਾਂਗੇ, ਕਿਰਾਇਆ ਵੀ ਛੱਡਤਾ।
ਹਾਂਜੀ ਠੀਕ ਆ। ਅੱਛਾ ਜੀ, ਠੀਕ ਜੇ, ਠੀਕ ਆ, ਤੇਈ ਦੀ ਦੇ ਦੇਣੀ। ਠੀਕ ਆ, ਕਿਰਾਇਆ ਵੀ ਛੱਡਤਾ।
ਆਪਣਾ ਨੰਬਰ ਆ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਆ ਠੀਕ ਆ। ਲਓ ਜੀ, ਜੇ ਕੋਈ ਵੀਰ ਭਰਾ ਦੇ ਫੇਟ ਆਉਂਦੀ ਆ ਤੇ ਵੀਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਜੇ।
ਠੀਕ ਆ ਵੀਰ ਜੀ। ਹਾਂਜੀ
ਬਾਈ ਕਹਿੰਦਾ ਕਿ ਲੱਗੇ ਰੇਟ ਤੇ ਦੇ ਦਾਂਗੇ, ਜਿੰਨੇ ਦੀ ਲਈ ਆ ਉਨੇ ਦੀ ਦੇ ਦਿਆਂਗੇ, ਤੇ ਭਲੇ ਵਾਲਾ ਹੀ ਆ ਕੰਮ।
ਹਾਂਜੀ, ਬਾਕੀ ਵੇਖੋ ਕੱਟੀ ਕਿੱਡੀ ਸੋਹਣੀ ਭਾਜੀ, ਹੈ ਕਿ ਨਹੀਂ?
ਚੰਗੀ ਆ ਚੰਗੀ ਆ ਕਰਮਾਂ ਵਾਲੀ, ਕੱਦ ਕੁੱਦ ਵੀ ਚੰਗਾ ਕਰ ਦੇਣਾ ਜੇ, ਕੋਈ ਗੱਲਬਾਤ ਨਹੀਂ।
ਪੂਰਾ ਕੱਦ ਕੁੱਦ ਕਰੂਗੀ। ਹਾਂਜੀ ਹਾਂਜੀ,
ਤੇ ਲਓ ਬਾਈ ਜੀ, ਸਾਡੀ ਫੇਰ ਹੱਥ ਜੋੜ ਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਚਲੋ ਅੱਗੇ ਕਿਸੇ ਵੀਰ ਭਰਾ ਨੇ ਖਰੀਦਣੇ ਹੋਣਾ ਉਹਨਾਂ ਵਾਸਤੇ ਆਸਾਨ ਹੋ ਜਾਂਦਾ।
ਹਾਂ ਹਾਂ, ਹਾਂਜੀ।
ਤੇ ਇੱਧਰ ਵੇਖੋ ਮਾਲੀ ਹਿਸਾਬ ਨਾਲ ਵੱਜਾ ਤੇ ਚੰਗੀ ਪਲੀ ਆ ਨਾ ਮੈਂ,
ਬਹੁਤ ਜ਼ਿਆਦੀ ਭਾਜੀ, ਬਹੁਤ ਜ਼ਿਆਦੀ। ਦੇਖੋ
ਤੇ ਹਜ਼ਾਰਾਂ ਦੀ ਤਾਦਾਦ ਵਿੱਚ ਹੀ ਆਉਂਦੇ ਮੇਰੇ ਹਿਸਾਬ ਨਾਲ ਇੱਥੇ ਪਸ਼ੂ।
ਸਾਡੇ ਆਉਂਦਿਆਂ ਨੂੰ ਨਾ ਪਸ਼ੂ ਖਰੀਦੇ ਗਏ ਮੁਸਲਮਾਨਾਂ ਨੇ, ਬੁੱਚੜਾਂ ਨੇ ਖਰੀਦ ਲਏ ਹੁੰਦਿਆਂ ਨੂੰ।
ਅੱਛਾ ਜੀ, ਠੀਕ ਆ ਠੀਕ ਆ, ਤਾਂ ਇਹ ਨਾ ਜ਼ਿਆਦਾ ਉਹੀ ਲਾ ਜਾਂਦੇ ਖਰੀਦ ਕੇ।
ਤੇ ਬਾਕੀ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਇਹ ਮੁਸਲਮਾਨ ਵੀ ਸਾਡੇ ਲੋਕਾਂ ਨਾਲ ਧੱਕਾ ਬਹੁਤ ਕਰਦੇ ਆ।
ਹਾਂ, ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ।
ਹਿਸਾਬ ਨਾਲ ਸਾਡੇ ਨਾਲ ਕਿੱਡੇ ਗਰਮ ਹੋਏ ਸੀ। ਚਲੋ ਸਾਡਾ ਜ਼ੋਰ ਪੈਂਦਾ ਸੀ ਤੇ ਅਸੀਂ ਗੱਲਬਾਤ ਨਹੀਂ ਇਹਨਾਂ ਨੂੰ ਕਰਨ ਦੀ, ਠੀਕ ਹੈ ਨਾ।
ਬਿਲਕੁਲ ਜੀ। ਹਾਂਜੀ ਹਾਂਜੀ, ਨਹੀਂ ਸਹੀ ਗੱਲ ਆ ਵੀ ਚਲੋ।
ਸਾਡੀ ਹੱਥ ਜੋੜ ਕੇ ਨਿਹੰਗ ਸਿੰਘਾਂ ਨੂੰ ਵੀ ਬੇਨਤੀ ਆ ਵੀ ਇਹ ਕਹਿੰਦੇ ਸਾਡੇ ਨਿਹੰਗ ਡੰਗਰ ਖੋਹੰਦੇ ਆ।
ਹਾਂਜੀ ਹਾਂਜੀ,
ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਨਿਹੰਗ ਸਿੰਘਾਂ ਦੇ ਬਾਣੇ ਨੂੰ ਲਾਜ ਲਾਉਣ ਡੇ ਆ ਇਹ ਲੋਕ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਾਡੇ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਏ, ਠੀਕ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ, ਹਾਂਜੀ।
ਇਹ ਜਿਹੜੇ ਮੁਸਲਮਾਨ ਆ, ਇਹ ਘੜੀ ਮੁੜੀ ਕਿਤੇ ਨਿਹੰਗ ਸਾਡੇ ਡੰਗਰ ਖੋਹ ਲੈਂਦੇ ਆ ਤੁਹਾਡੀਆਂ ਵੀਡੀਓ ਨਾਲ।
ਹਾਂ ਹਾਂ ਹਾਂ, ਨਹੀਂ ਉਹ ਵੀ ਚਲੋ ਭਲੇ ਦਾ ਕੰਮ ਕਰਦੇ ਆ ਵੀ ਹਨਾ।
ਤੇ ਇਹ ਸਾਡੀ ਹੱਥ ਜੋੜ ਕੇ ਬੇਨਤੀ, ਉਹ ਵੀ ਵਿਚਾਰੇ ਭਲੇ ਦਾ ਕੰਮ ਕਰਦੇ ਆ, ਠੀਕ ਆ।
ਬਿਲਕੁਲ ਬਿਲਕੁਲ ਜੀ, ਆਪਾਂ ਸਹਿਮਤ ਹਾਂ ਉਹਨਾਂ ਦੇ ਨਾਲ।
ਬਾਕੀ ਸਾਡੇ ਗੁਰੂ ਦੀਆਂ ਫੌਜਾਂ ਇਹ ਕੰਮ ਨਹੀਂ ਕਰ ਸਕਦੀਆਂ।
ਨਹੀਂ ਕਰ ਸਕਦੀਆਂ ਵੀ ਖੋਹਣ ਵਾਲਾ ਕੰਮ ਤੇ ਹੈ ਹੀ ਨਹੀਂ, ਤੇ ਖਾਲਸੇ ਦੇ ਵਿੱਚ ਖੋਹਣ ਵਾਲਾ ਕੰਮ ਤੇ ਹੈ ਹੀ ਨਹੀਂ।
ਇਹ ਤੁਹਾਡੇ ਸਾਹਮਣੇ ਸਾਰੀ ਮੰਡੀ 'ਚ, ਹਾਂ, ਸਾਰੀ ਮੰਡੀ ਦੇ ਵਿੱਚ ਇਹਨਾਂ ਨੇ ਇਹ ਬੋਲਿਆ ਸੀ।
ਬੋਲਿਆ ਸਹੀ ਗੱਲ ਆ ਵੀ ਚਲੋ ਆਪਾਂ ਨਹੀਂ ਚਲੋ ਬਿਲਕੁਲ ਜੀ, ਸਾਡੀ ਹੱਥ ਜੋੜ ਕੇ ਬੇਨਤੀ ਵੀ ਚਲੋ ਸਾਡੀ ਵੀ ਸਪੋਰਟ ਹੋਵੇ ਜ਼ਰੂਰ, ਆਪਾਂ ਇੱਥੇ ਜਾ ਕੇ ਵੀਡੀਓ ਬਣਾਉਂਦੇ ਰਿਹਾ ਕਰੀਏ ਤਾਂ ਕਿ ਇਹਨਾਂ ਦੀ ਜਾਨ ਬਚੇ ਹਨਾ।
ਹਾਂ, ਇਹਨਾਂ ਨੂੰ ਪੁੱਛਿਆ ਜਾਵੇ ਜ਼ਰੂਰ ਆਣ ਕੇ ਵੱਲੇ ਮੰਡੀ ਵੀ ਕਿਹੜੇ ਤੁਹਾਡੇ ਨਿਹੰਗ ਸਿੰਘ ਪਸ਼ੂ ਹੁੰਦੇ ਆ। ਹਾਂ, ਬਸ ਬਸ, ਬੜੀ ਔਖੀ ਆਪਾਂ ਵੀਡੀਓ ਬਣਾਈ, ਬਣਾਉਣ ਨਹੀਂ ਦਿੰਦੇ।
ਨਹੀਂ ਬਣਾਉਣ ਦਿੰਦੇ।
ਸਹੀ ਹੈ ਨਾ ਭਾਜੀ?
ਤੇ ਵੀਰਾਂ ਗਾੜੀ ਇਹੋ ਬੇਨਤੀ ਵੀ ਚਲ ਸਾਡੇ ਨਾਲ ਤੁਰਨ ਹਨਾ, ਤੇ ਆਪਾਂ ਜਾ ਕੇ ਹਰ ਮੰਡੀ ਦੇ ਵਿੱਚ ਵੀਡੀਓ ਬਣਾਇਆ ਕਰੀਏ, ਹਫ਼ਤੇ 'ਚ ਪੰਜ ਵਾਰੀ ਲੱਗਦੀ ਆ।
ਸਾਡੇ ਨਾਲ ਤੁਰਨਾ। ਬਿਲਕੁਲ ਭਾਜੀ, ਬਿਲਕੁਲ। ਹਾਂਜੀ ਹਾਂਜੀ,
ਤੇ ਵੀਡੀਓ ਬਣਾਉਣ ਦੇ ਨਾਲ ਇਹ ਆ ਕਿ ਚਲੋ ਇਹਨਾਂ ਬੇਜ਼ਬਾਨਾਂ ਦੀ ਜਾਨ ਬਚ ਸਕਦੀ ਆ।
ਜਾਨ ਬਸ ਗਏ। ਹਾਂ,
ਤੇ ਆਹ ਵੇਖੋ ਜੀ ਕਿੱਡੇ ਟੌਪ ਦੀਆਂ ਨੀਲੀ ਰਾਵੀ ਦੀਆਂ ਝੋਟੀਆਂ।
ਤੇ ਬਾਕੀ ਆਪਣੀ ਸਪੋਰਟ ਜਿੰਦੇ ਵੀਰ ਨੇ ਬੜੀ ਕੀਤੀ ਆ।
ਅੱਛਾ ਜੀ,
ਜਿੰਦਾ ਵੀਰ ਝਾਟੀ ਪਿੰਡ ਵਾਲਾ, ਉਹਨੇ ਆਪਣੀ ਸਪੋਰਟ ਬਹੁਤ ਕੀਤੀ ਵੀਰ ਨੇ।
ਠੀਕ ਆ ਠੀਕ ਆ ਠੀਕ ਆ, ਚਲੋ ਵਧੀਆ ਵਧੀਆ ਲਾ ਆਓ ਜੀ, ਜਿੰਦੇ ਵੀਰ ਦਾ ਵੀ ਧੰਨਵਾਦ ਆ।
ਹਾਂਜੀ ਹਾਂ, ਜਿੰਦੇ ਵੀਰ ਨੇ ਬਹੁਤ ਸਪੋਰਟ ਕੀਤੀ।
ਤੇ ਆਪਾਂ ਰਲ ਕੇ ਸਾਰੇ ਭਰਾ ਚੱਲਿਆ ਕਰੀਏ ਹਨਾ, ਤੇ ਵੀਡੀਓ ਬਣਾ ਕੇ ਤੇ ਉੱਥੇ ਪਾਇਆ ਕਰੀਏ, ਤੇ ਚਲੋ ਇਹਨਾਂ ਬੇਜ਼ਬਾਨਾਂ ਦਾ ਭਲਾ ਹੋ ਸਕੇ।
ਹਾਂ, ਬਿਲਕੁਲ ਬਿਲਕੁਲ। ਹਾਂ, ਬਿਲਕੁਲ ਭਾਜੀ, ਬਿਲਕੁਲ। ਵੇਖੋ ਭਾਜੀ, ਨੀਲੀ ਰਾਵੀ ਦਾ ਕੱਟਾ ਵੇਖੋ, ਵੇਖੋ ਟੌਪ ਦਾ, ਨਾਲ ਹੀ ਕੱਟੀ।
ਇਹਨਾਂ ਦਾ ਤੇ ਕਸੂਰ ਕੋਈ ਨਹੀਂ ਆਵੇ। ਟੌਪ ਦਾ ਕੱਟਾ ਦੇ ਨਾਲ ਹੀ ਕੱਟੀ ਆ।
ਇਹੋ ਜਿਹੇ ਪਸ਼ੂ ਦੇਣ ਵਾਲੇ ਤੁਹਾਡਾ ਹੀ।
ਨਹੀਂ ਦੇਣ ਵਾਲੇ, ਸਹੀ ਗੱਲ, ਇਹਨਾਂ ਦਾ ਕੋਈ ਮੁੱਲ ਹੀ ਨਹੀਂ ਆ।
ਸਹੀ ਹੈ ਨਾ?
ਤੇ ਤੇ ਜਿਹੜੇ ਆਪਾਂ ਉਹਨਾਂ ਬੁੱਚੜਾਂ ਦੇ ਹੱਥ 'ਚ ਦੇ ਦਿੱਤੇ ਆ।
ਮੁੱਲ ਹੀ ਨਹੀਂ ਭਾਜੀ ਇਹ ਕਹਿਣਾ ਦਾ ਕੋਈ। ਬਿਲਕੁਲ ਭਾਜੀ, ਵੇਖੋ ਵੇਖੋ ਭਾਜੀ।
ਲਓ ਜੀ, ਬਹੁਤ ਹੀ ਜ਼ਿਆਦਾ ਚੰਗੇ ਚੰਗੇ ਪਸ਼ੂ ਪਹੁੰਚੇ ਆ।
ਹੂੰ,
ਤੇ ਚਲੋ ਸਾਨੂੰ ਸਾਥ ਚਾਹੀਦਾ ਵਾ ਭਰਾਵਾਂ ਦਾ, ਸਾਡੇ ਨਾਲ ਖੜਨ, ਕਿਉਂਕਿ ਆਪਾਂ ਵੀਡੀਓ ਬਣਾਉਂਦੇ ਰਿਹਾ ਕਰਨੀ ਆ।
ਬਿਲਕੁਲ ਭਾਜੀ। ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਠੀਕ ਹੈ ਨਾ ਭਾਜੀ?
ਬਿਲਕੁਲ ਸਹੀ ਗੱਲ ਆ ਜੀ, ਕਿਉਂਕਿ ਚਲੋ ਸਪੋਰਟ ਦੇ ਨਾਲ ਹੀ ਸਾਰਾ ਕੁਝ ਹੁੰਦਾ ਵਾ।
ਹਾਂਜੀ, ਆ ਵੇਖੋ ਸਾਡੇ ਸਿਆਣੇ ਬਿਆਣੇ ਬੰਦੇ ਵੇਚਣ ਆਏ ਆ।
ਵੇਚਣ ਆਏ ਆ, ਦਾੜੇ ਰੱਖੇ ਆ, ਪੱਗਾਂ ਬੰਨ੍ਹ ਕੇ।
ਆ ਵੇਖੋ ਦਾੜੇ ਰੱਖੇ, ਪੱਗਾਂ ਬੱਧੀਆਂ ਇਹਨਾਂ।
ਚਲੋ ਜੇ ਤੂੰ ਮਤਲਬ ਛਡਾਉਣ ਨਹੀਂ ਜੋਗਾ ਤੇ ਚਲੋ ਵੇਚ ਵੀ ਨਾ ਹਨਾ,
ਹਾਂ ਹਾਂ, ਬਸ ਤੂੰ ਘਰ ਵੇਚ ਲਾ, ਤੂੰ ਕਿ ਲਾਜ ਦਿਆਂ ਲਾਉਣ।
ਘਰ ਵੇਚ ਲਾ। ਬਿਲਕੁਲ ਬਿਲਕੁਲ ਜੀ, ਚਲੋ ਇਹਨਾਂ ਦਾ ਤੇ ਕੰਮ ਹੀ ਆ ਵੀ ਇਹਨਾਂ ਦਾ ਕੋ ਬਹੁਤ ਹੀ ਚੰਗੇ ਰਿਕਾਰਡ ਵਾਲੀ ਭੋਡੀ।
ਹਾਂ, ਠੀਕ ਹੈ ਨਾ। ਇਹਨਾਂ ਦਾ ਕੰਮ ਆ। ਵੇਖੋ ਭੋਡੀ ਕੱਢੀ ਭਾਜੀ, ਬਹੁਤ ਹੀ ਚੰਗੀ ਭੋ- ਹਾਂ,
ਇਹ ਵੀ ਮਹਾਂ ਸਾਲ ਡੇਢ ਸਾਲ ਦੀ ਹੋਣੀ ਹੈ ਨਾ।
ਇਹ ਮਹਾਂ ਸਾਲ ਡੇਢ ਸਾਲ ਦੀ ਆ।
ਹਾਂ, ਤੇ ਚਲੋ
ਹਾਂਜੀ, ਬਾਕੀ ਇਹਦੇ ਇਹਦੇ ਇਹਨੂੰ ਵੀ ਆਪਾਂ ਮੁੱਲ ਲਾ ਕੇ ਵੇਨੇ ਆ, ਇਹ ਬਣ ਜੂਗੀ ਤੇ ਕੋਈ ਵੀਰ ਸੰਪਰਕ ਕਰ ਲੇ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਬਾਕੀ ਖਿਲਾ ਕੇ ਵੇਨੇ ਇਹਨਾਂ ਕੋਲ, ਠੀਕ ਹੈ ਨਾ।
ਖੋਲ ਕੇ ਜ਼ਰੂਰ ਦਿਖਾਉਂਦੇ ਆ, ਬਾਈ ਨੂੰ ਕਿਹਾ ਸੀ ਖੋਲ ਕੇ ਦਿਖਾ,
ਹਾਂ ਹਾਂ, ਬਾਈ ਨੂੰ ਕਹਿ ਖੋਲ ਕੇ ਵਿਖਾ।
ਜੇ ਹੈ ਚੰਗੀ ਹੈ ਨਾ, ਪਿਓਰ ਨਾਲ ਮੋਹਰਾ ਨਸਲ ਦੀ ਲੱਗਦੀ।
ਬਹੁਤ ਚੰਗੀ ਭੋਡੀ ਕੱਟੀ ਆ। ਹਾਂ, ਮੋਹਰਾ ਨਸਲ ਦੀ ਆ। ਵੇਖੋ ਭਾਜੀ, ਇਹੋ ਜਿਹੇ ਵੇਖੋ ਸ਼ੌਂਕ ਨਾਲ ਅਸੀਂ ਤੇ ਕਿਹੜੇ ਕੀ ਦਾ ਕਿਹੜੀ ਮਜਬੂਰੀ ਨੂੰ ਵਿਚਾਰਾ ਐਡੀ ਕੁ ਦੇਤੀ।
ਤੇ ਸ਼ੌਂਕ ਕਈਆਂ ਦਾ ਸ਼ੌਂਕ ਹੁੰਦਾ ਨਾ ਵੀ ਇਹੋ ਜਿਹੀਆਂ ਚੱਟੀਆਂ
ਇਹ ਚ ਕਿਹੜਾ ਕੋਈ ਨੁਕਸ ਆ?
ਦੇਤੀ ਦੇਤੀ। ਨਾ ਨਾ, ਇਹਨੂੰ ਤਾਂ ਕੋਈ ਗੱਲਬਾਤ ਨਹੀਂ, ਇਹ ਕਿਹੜੀ ਰਿਪੀਟਰ ਆ।
ਬਸ ਬਸ, ਰਿਪੀਟਰ ਆ। ਵੇਖੋ ਇਹ ਅਜੇ ਖੀਰੀ ਜੇ ਮੂੰਹ।
ਠੀਕ ਆ ਠੀਕ ਆ।
ਹਾਂਜੀ
ਲਓ ਜੀ, ਚੰਗੀ ਆ ਵਿਚਾਰੀ ਭੋਡੀ ਆ, ਤੇ ਭੋਡਾ ਡੰਗਰ ਜਿਹੜਾ ਬਹੁਤ ਹੀ ਸੋਹਣਾ ਲੱਗਦਾ ਬੱਝਾ ਖੁਰਲੀ ਤੇ।
ਹਾਂਜੀ, ਬਹੁਤ ਸੋਹਣਾ ਭਾਜੀ। ਹਾਂਜੀ
ਤੇ ਚਲੋ ਕੀ ਤਾਂ ਵੀ ਕਾਹਦੀ ਮਜਬੂਰੀ ਕਾਰਨ ਉਹਨਾਂ ਵੇਚ ਦਿੱਤੀ ਆ।
ਹਾਂਜੀ, ਬਿਲਕੁਲ ਭਾਜੀ।
ਚਲੋ ਕਈਆਂ ਨੂੰ ਮਜਬੂਰੀ ਹੁੰਦੀ ਆ, ਕਈ ਐਵੇਂ ਹੀ ਫੜਾ ਛੱਡਦੇ ਸਾਹਮਣੇ ਦੁੱਖੋਂ ਹੀ।
ਤੇ ਵੱਧ ਤੋਂ ਵੱਧ ਚਲੋ ਸਾਡੀ ਵੀ ਸਪੋਰਟ ਹੋਵੇ, ਕਿਉਂਕਿ ਆਪਾਂ ਜਾ ਕੇ ਵੀਡੀਓ ਬਣਾਈ ਆ, ਕਿਉਂਕਿ ਉੱਥੇ ਬਣਾਉਣ ਨਹੀਂ ਦਿੰਦੇ, ਬਹੁਤ ਹੀ ਮੁਸ਼ਕਲ ਬਣਾਈ ਵੀਡੀਓ। ਤੇ ਹਿਸਾਬ ਨਾਲ ਹੱਥੋਂ ਪਾਈ ਹੋਣ ਵਾਲਾ ਕੰਮ ਹੀ ਹਨਾ।
ਹਾਂ ਬਿਲਕੁਲ, ਉਹਦੇ ਚਲੋ ਸਾਡਾ ਹੀ ਹੋਰ ਪੈਂਦਾ ਤੇ ਆਪਾਂ ਬਣਾ ਲਈ ਆ।
ਬਿਲਕੁਲ ਬਿਲਕੁਲ ਜੀ, ਜ਼ੋਰ ਪੈ ਗਿਆ, ਚਲੋ ਭਰਾ ਚਾਰ ਹੈਗੇ।
ਆਮ ਬੰਦੇ ਨੂੰ ਤੇ ਉਹ ਵੇਂਹਦੇ ਹੀ ਨਹੀਂ ਆ।
ਨਹੀਂ ਨਹੀਂ, ਸਹੀ ਗੱਲ ਨਾ ਜੀ ਨਾ।
ਸਹੀ ਆ ਕਿ ਗਲਤ ਆ? ਹਾਂ, ਕਿਉਂਕਿ ਉਹ ਉਹਨਾਂ ਦਾ ਏਕਾ ਮੁਸਲਮਾਨਾਂ ਦਾ।
ਬਿਲਕੁਲ, ਤੇ ਆਪਣੇ ਪੰਜਾਬੀ ਭਰਾ ਵਹਿੰਦੇ ਆ ਖਲੋ ਕੇ ਲਾਗੇ।
ਵੇਖੋ ਸਾਡੇ ਜ਼ਿਲ੍ਹੇ 'ਚ ਸਾਡੀ ਧਰਤੀ ਤੇ ਆਣ ਕੇ ਤੇ ਸਾਡੇ ਨਾਲ ਤਾਂ ਠਾਡੇ ਹੁਣ।
ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ?
ਚਲੋ ਆਪਣੇ ਪੰਜਾਬੀਆਂ 'ਚ ਵੀ ਚਲੋ ਆਪਾਂ ਕਹਿੰਦੇ ਨਹੀਂ ਆ, ਪਰ ਕਈਆਂ 'ਚ ਆਦਤ ਹੈਗੀ ਆ ਖਲੋ ਕੇ ਲੜਾਈ ਵੇਖਣਗੇ ਵੀ ਗਾਂਹ ਜੋ ਕੇ ਤੁਸੀਂ ਗੱਲ ਕਰਿਆ ਕਰੋ ਹਨਾ।
ਹਾਂ ਹੈ ਹਾਂ ਹਾਂ ਆ ਭਾਊ ਕੋਈ ਚੰਗੀ ਝੋਟੀ ਸੀ।
ਚੰਗੀ ਚੰਗੀ ਆ ਵੀ ਹੱਥ 'ਚ।
ਹਾਂਜੀ
ਤੇ ਬਾਈ ਦੇ ਨਾਲ ਕੀਤੀ ਸੀ ਗੱਲਬਾਤ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਵੇਖ ਸਕਦੇ ਨੀਲੀ ਰਾਵੀ ਦੀ,
ਆ ਵੇਖ ਲਓ, ਨੀਲੀ ਰਾਵੀ ਦੀ ਹੈ ਝੋਟੀ ਹੈ।
ਇਹ ਵੀ ਡੇਢ ਕੁ ਸਾਲ ਦੀ, ਦੋਵਾਂ ਦੀ ਹੋ ਗਈ ਵੱਧ ਤੋਂ ਵੱਧ।
ਇਹ ਵੱਧ ਤੋਂ ਵੱਧ ਇੰਨੇ ਦੀ ਹੋਊਗੀ।
ਤੇ ਇਹਦਾ ਵੀ ਕਸੂਰ ਕੋਈ ਨਹੀਂ ਆ, ਕਸੂਰ ਤੇ ਜਿਹਨੇ ਹੱਥ 'ਚ ਫੜਿਆ ਰੱਸਾ ਉਹਦਾ ਵਾ।
ਹਾਂ, ਕਸੂਰ ਤਾਂ ਸਾਡਾ ਹੈ ਹਨਾ, ਬਸ।
ਬਿਲਕੁਲ ਜੀ, ਆਪਾਂ ਫੜਾਉਂਦੇ ਹੱਥ 'ਚ ਰੱਸੇ ਇਹਨਾਂ ਦੇ,
ਹਾਂ ਬਿਲਕੁਲ। ਤੇ ਬਾਕੀ ਸਾਡੀ ਧਰਤੀ ਤੇ ਆਣ ਕੇ ਤੇ ਉਹ ਕਹਿੰਦੇ ਅਸੀਂ ਕਰੋੜਾਂ ਰੁਪਈਏ ਦਿੱਤੇ ਆ।
ਕਰੋੜਾਂ ਦਿੱਤੇ ਆ।
ਸਹੀ ਆ ਕਿ ਨਹੀਂ?
ਸਹੀ ਗੱਲ ਜੀ ਇਹਦੇ।
ਹਾਂ,
ਲਓ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਨਾਲੇ ਸਪੋਰਟ ਕਰਿਓ, ਕਿਉਂਕਿ ਆਹ ਕੱਟਾ ਨੀਲੀ ਰਾਵੀ ਦਾ ਏ, ਮੋਹਰਾ ਦਾ ਏ।
ਆ ਵੇਖੋ ਕੱਟਾ ਭਾਜੀ। ਇਹ ਨਹੀਂ ਮੋਹਰਾ ਨਸਲ ਦਾ, ਮੋਹਰਾ ਦਾ। ਹਾਂ ਵੇਖੋ ਭਾਜੀ।
ਹਾਂ ਠੀਕ ਹੈ ਜੀ, ਮੋਹਰਾ ਨਸਲ ਦਾ ਆ ਗਿਆ ਜੀ ਝੋਟਾ।
ਹਾਂ,
ਤੇ ਬਾਈ ਕਹਿੰਦਾ ਕਿ ਸਾਲ ਸਾਰੀ ਉਮਰ ਹੋਈ ਆ ਇਹਦੀ, ਤੇ ਚੰਗਾ ਸਾਂਭਿਆ ਕਿਸੇ ਨੇ ਤੇ ਫਿਰ ਵੀ ਵੇਖ ਲਾ ਦੋ ਨੰਬਰ ਦੇ ਵਿੱਚ ਚੱਲਿਆ ਵਿਚਾਰਾ।
ਸਾਲ ਇੱਕ ਸਾਲ ਹੀ ਹੋਈ ਦੱਸਣ ਡੇ। ਹਾਂਜੀ, ਚੱਲਿਆ ਵਿਚਾਰਾ ਹੈ।
ਹਾਂ, ਸਾਂਭਣ ਵਾਲਾ ਚਲੋ ਕੋਈ ਸਾਂਭ ਲੂਗਾ
ਬਿਲਕੁਲ।
ਤੇ ਝੋਟਾ ਚੰਗਾ ਬਣ ਜਾਣਾ ਕਰਮ ਵਾਲੇ ਨੇ,
ਇਹ ਸਾਲ ਨੂੰ ਮੈਂ ਚਲੋ ਮਾਲੀ ਬਣ ਜਾਣਾ।
ਮਾਲੀ ਬਣ ਜਾਣਾ, ਮਾਲੀ ਬਣ ਜਾਣਾ, ਸਹੀ ਗੱਲ ਆ।
ਹਾਂ ਠੀਕ ਹੈ ਨਾ। ਪਰ ਇਹੋ ਜਿਹੇ ਸਾਡੀ ਹੱਥ ਜੋੜ ਕੇ ਬੇਨਤੀ ਘਰ ਵਾਲੇ ਵੀਰਾਂ ਨੂੰ ਵੀ ਨਾ ਵੇਚਿਆ ਕਰੋ ਇਹੋ ਜਿਹੇ ਪਸ਼ੂ।
ਬਿਲਕੁਲ ਬਿਲਕੁਲ,
ਪਹਿਲਾਂ ਤੁਸੀਂ ਏਡੇ ਸਾਂਭਦੇ ਜੇ, ਠੀਕ ਆ, ਸਾਂਭ ਕੇ ਤੇ ਸੋਨੇ ਨੂੰ ਰੂੜੀ ਤੇ ਸੁੱਟਤਾ।
ਸਾਂਭਿਆ ਚੰਗੀ ਰੀਝ ਨਾਲ ਸਾਂਭ ਕੇ ਜੇ ਆਪਾਂ ਰੂੜੀ ਤੇ ਸੁੱਟਤਾ।
ਸਹੀ ਹੈ ਨਾ?
ਹਾਂਜੀ ਹਾਂਜੀ।
ਹਾਂ, ਸਾਰੇ ਵੀਰਾਂ ਅੱਗੇ ਬੇਨਤੀ ਆ ਵੀ।
ਤੇ ਲਓ ਜੀ, ਸਾਲ ਉਮਰ ਹੀ ਸਾਰੀ ਆ ਕੱਟੇ ਦੀ ਖੀਰਾ ਜੇ, ਤੇ
ਹਾਂ ਬਿਲਕੁਲ ਬਿਲਕੁਲ। ਬਾਕੀ ਜਿਹੜਾ ਚਲੋ ਨਹੀਂ ਬੰਨ ਯੋਗ ਜਿਹੜਾ ਇਤਨਾ, ਉਹ ਤੇ ਚਲੋ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ ਵਾ।
ਇਹੋ ਜਿਹੇ ਪਸ਼ੂ ਬਾਕੀ ਵੇਖੋ।
ਨਹੀਂ ਬੇਸ਼ੱਕ ਦੀ ਚਲੋ ਆਪਾਂ ਘਰ ਵਾਲਿਆਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਦੋ ਨੰਬਰ ਦੇ ਵਿੱਚ ਨਾ ਦਿਆ ਕਰੋ।
ਹਾਂ ਹਾਂ, ਆਹ ਵੀਰ ਜੀ ਕੱਟੀਆਂ ਵੇਖੋ ਹੁਣ, ਆਹ ਵੇਖੋ ਕਿੰਨੀਆਂ ਸੋਹਣੀਆਂ ਕੱਟੀਆਂ।
ਕੱਟੀਆਂ ਵੀ ਟੌਪ ਦੀਆਂ ਵਾ, ਆਹ ਵੇਖੋ ਸੌਦੇ ਕਰਨ ਦੇ ਆ।
ਹਾਂਜੀ, ਆਹ ਵੇਖੋ ਵੀਰ ਸੌਦਾ ਡਿਆ ਕਰਨ ਤੇ ਸੌਦਾ ਨਹੀਂ ਇਹਨਾਂ ਦਾ ਹੋਣ ਡਿਆ ਨਾ।
ਹਾਂਜੀ ਹਾਂਜੀ, ਕਿਉਂਕਿ ਇਹਨਾਂ ਘਾਟੇ ਵਾਧੇ ਨਾਲ ਫੜ ਲੈਣੀਆਂ ਵਾ ਤੇ ਸਾਰੀਆਂ ਗੱਡੀਆਂ ਦੀਆਂ ਗੱਡੀਆਂ ਭਰ ਕੇ ਦਿੱਲੀ ਨੂੰ ਜਾਣੀਆਂ ਸਾਰੀਆਂ।
ਹੂੰ, ਫੜ ਲੈਣੀਆਂ ਨਾ। ਹੂੰ, ਦਿੱਲੀ ਨੂੰ ਜਾਣੀਆਂ। ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦਾ ਕਸੂਰ ਕੋਈ ਨਹੀਂ, ਚੰਗੀਆਂ ਕੱਟੀਆਂ ਵੀ, ਕੱਟੀਆਂ ਟੌਪ ਦੀਆਂ ਵਾ।
ਵੇਖੋ ਭਾਜੀ ਕੱਟੀਆਂ ਵੇਖੋ, ਇਹ ਵੇਖੋ ਵਿਚਾਰੀਆਂ ਡਰਦੀਆਂ ਹੀ ਹੈ।
ਹਾਂਜੀ ਹਾਂਜੀ,
ਵੇਖੋ ਬੰਦੇ ਤੋਂ ਡਰਦੀਆਂ ਤੇ ਮੌਤ ਆ ਇਹਨਾਂ ਦੇ ਅੱਗੇ।
ਬਿਲਕੁਲ ਬਿਲਕੁਲ ਜੀ।
ਹੂੰ
ਤੇ ਜੇ ਆਪਾਂ ਕਰਾਂਗੇ ਧੱਕਾ ਤੇ ਚਲੋ ਆਪਣਾ ਵੀ ਪਤਾ ਨਹੀਂ ਹੁੰਦਾ ਹਨਾ, ਤੇ ਇਸ ਕਰਕੇ ਚਲੋ ਭਲਾ ਹੀ ਕਰਨਾ ਚਾਹੀਦਾ ਵਾ।
ਹੂੰ, ਬਸ ਪਤਾ ਨਹੀਂ ਹੁੰਦਾ। ਹਾਂ, ਭਲਾ ਕਰਨਾ ਚਾਹੀਦਾ ਭਾਜੀ। ਵੇਖੋ ਮੰਨ ਲਓ ਮਾਲ ਹੱਦੋਂ ਹੀ ਵੱਧ ਆਇਆ ਇੱਥੇ
ਬਿਲਕੁਲ ਬਿਲਕੁਲ ਜੀ, ਹਜ਼ਾਰਾਂ ਦੇ ਤਾਦਾਦ ਵਿੱਚ ਹੀ ਇਹ ਪਹੁੰਚੀ ਆ।
ਯਾਰਾਂ ਦੇ ਤਨਾ ਨਾ। ਹਾਂਜੀ ਹਾਂਜੀ। ਹਜੇ ਬੂਰੀਆਂ ਛੋਟੀਆਂ ਕਿਹੜੀਆਂ ਕਿਹੜੀਆਂ ਸੋਹਣੀਆਂ ਸੀ, ਤੁਹਾਡੇ ਜਾਂਦਿਆਂ ਨੂੰ ਮੁਸਲਮਾਨਾਂ ਲੈ ਲਈਆਂ
ਲੈ ਲਈਆਂ ਲੈ ਲਈਆਂ, ਕਿਉਂਕਿ ਜਿਹੜਾ ਮਾਲ ਉਹਨਾਂ ਖਰੀਦ ਲਿਆ ਉਹਨਾਂ ਦੀ ਤੇ ਵੀਡੀਓ ਬਣਾਉਣ ਨਹੀਂ ਨਾ ਦਿੰਦੇ, ਆਪਾਂ ਨੂੰ ਇਸ ਤਰ੍ਹਾਂ ਵੀ ਨਹੀਂ ਬਣਾਉਣ ਦਿੰਦੇ ਵੀਡੀਓ, ਧੱਕੇ ਨਾਲ ਥੋੜ੍ਹੀ ਜਿਹੀ ਬਣਾਉਣੀ ਪੈਂਦੀ ਆ ਵੀ ਪਰਦੇ ਦੇ ਨਾਲ।
ਉਹਨਾਂ ਬਣਾਓ। ਹਾਂ ਹਾਂਜੀ ਹਾਂ, ਇਹ ਆ ਵੀ ਸਾਥ ਦਿਓ ਸਾਰੇ ਭਰਾ, ਫਿਰ ਅਸੀਂ ਭਾਵੇਂ ਨੂੰ ਹਰ ਮੰਡੀ ਤੇ ਸੱਦ ਲਓ।
ਤੇ ਇਸ ਕਰਕੇ ਚਲੋ ਆਪਣੀ ਸਪੋਰਟ ਹੋਣੀ ਚਾਹੀਦੀ ਆ। ਪਰ ਬਿਲਕੁਲ ਬਿਲਕੁਲ ਜੀ, ਜੇ ਤੁਸੀਂ ਨਾਲ ਖੜੋਗੇ ਤੇ ਆਪਾਂ ਹਰ ਮੰਡੀ ਦੇ ਵਿੱਚ ਜਾ ਕੇ ਤੇ ਵੀਡੀਓ ਪਾਇਆ ਕਰਾਂਗੇ, ਕਿਉਂਕਿ ਉੱਥੇ ਵੀਡੀਓ ਦੀ ਬਹੁਤ ਹੀ ਜ਼ਿਆਦਾ ਸਖਤਾਈ ਆ, ਨਹੀਂ ਬਣਾਉਣ ਦਿੰਦੇ, ਨਹੀਂ ਬਣਾਉਣ ਦਿੰਦੇ।
ਹਾਂ, ਮੁਸਲਮਾਨ ਨਹੀਂ ਬਣਾਉਣ ਦਿੰਦੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਜਿਹੜੇ ਵੀਰ ਭਰਾ ਨੇ ਅੱਗੇ ਖਰੀਦਣਾ ਹੋਵੇ ਪਸ਼ੂ ਉਹਦੇ ਲਈ ਆਸਾਨ ਹੋ ਜਾਂਦਾ ਵਾ।